ਦੇ ਨਾਲ ਕਰੋ ਹਮਦਰਦੀ, ਪਿਆਰ ਦੀ ਜੋਤ ਜਗਾ ਕੇ। ਗੁੱਸੇ ਨਫ਼ਰਤ ਧੋਖੇਬਾਜ਼ੀ ਦਿਲ ਤੋਂ ਪਰਾਂ ਭਜਾ ਕੇ। ਘਰ ਆਇਆ ਨੂੰ ਹੱਸ ਕੇ ਆਖੋ ਜੀ ਆਇਆਂ ਨੂੰ ਆਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਹੱਸ ਵਕਤ ਲੰਘਾਓ। ਇਹ ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਹੱਸ ਟਾਈਮ ਲੰਘਾਓ।
ਉਹ ਜੋ ਗੁੱਸੇ ਤੋਂ ਦੂਰ ਨੇ ਰਹਿੰਦੇ, ਰੋਗ ਉਹਨਾਂ ਦੇ ਨਸਦੇ। ਹੋ ਸਦਾ ਸਿਆਣੇ ਇਹ ਗੱਲ ਕਹਿੰਦੇ, ਹੱਸਦਿਆਂ ਦੇ ਘਰ ਵਸਦੇ। ਹੋ ਜੱਗ ਨੂੰ ਸੋਂਦਾ ਪੈਨੋ ਭਾਈ, ਮਨ ਨੂੰ ਪਾਉਂਦਾ ਖਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਵਕਤ ਲੰਘਾਓ। ਆ ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਹੱਸ ਵਕਤ ਲੰਘਾਓ।
ਓ ਦੁੱਖ ਨਾ ਜਾਵੇ ਦਿਲ ਕਿਸੇ ਦਾ, ਦੁੱਖ ਨਾ ਜਾਵੇ ਦਿਲ ਕਿਸੇ ਦਾ, ਸਭ ਨੂੰ ਮਿੱਠਾ ਬੋਲੋ। ਹੋਰਾਂ ਨੂੰ ਖੁਸ਼ਹਾਲ ਵੇਖ ਕੇ ਦਿਲ ਵਿੱਚ ਜ਼ਹਿਰ ਨਾ ਘੋਲੋ। ਦੂਸਰਿਆਂ ਦੀਆਂ ਖੁਸ਼ੀਆਂ ਅੰਦਰ ਖੁਦ ਵੀ ਖੁਸ਼ੀ ਮਨਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਵਕਤ ਲੰਘਾਓ। ਇਹ ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਹੱਸ ਟਾਈਮ ਲੰਘਾਓ।
ਓ ਰਾਤ ਬੀਤ ਜੇ ਦਿਨ ਚੜ ਜਾਂਦਾ, ਰਾਤ ਬੀਤ ਜੇ ਦਿਨ ਚੜ ਜਾਂਦਾ, ਦੁੱਖ ਸੁੱਖ ਆਉਣਾ ਜਾਣਾ। ਇੱਥੇ ਬੈਠ ਕਿਸੇ ਨਹੀਂ ਰਹਿਣਾ, ਨਾ ਕੋਈ ਰਾਜਾ ਰਾਣਾ। ਉਹ ਘਾਟੇ ਵਾਧੇ ਚੱਲਦੇ ਰਹਿੰਦੇ, ਐਵੇਂ ਨਾ ਘਬਰਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਵਕਤ ਲੰਘਾਓ। ਆ ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਹੱਸ ਵਕਤ ਲੰਘਾਓ।
ਓ ਸਾਰੀ ਦੁਨੀਆ ਮਿੱਤਰਾਂ ਦੀ ਏ, ਕੋਈ ਨਹੀਂ ਬੇਗਾਨਾ। ਜੋ ਵੀ ਆਇਆ ਸਭ ਤੁਰ ਜਾਣਾ, ਜਗਤ ਮੁਸਾਫਿਰ ਖਾਨਾ। ਜੋ ਵੀ ਆਇਆ ਸਭ ਨਹੀਂ ਜਾਣਾ, ਜਗਤ ਮੁਸਾਫਿਰ ਖਾਨਾ। ਹੋ ਇੱਕੋ ਜੋਤੀ ਸਭ ਦੇ ਅੰਦਰ ਆ, ਸਮਝੋ ਤੇ ਸਮਝਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਹੱਸ ਵਕਤ ਲੰਘਾਓ। ਇਹ ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਟਾਈਮ ਲੰਘਾਓ।
ਓ ਹੁਸਨ ਜਵਾਨੀ ਧਨ ਦੌਲਤ ਜੋ ਹਿੱਸੇ ਤੁਹਾਡੇ ਆਈਆਂ, ਹੁਸਨ ਜਵਾਨੀ ਧਨ ਦੌਲਤ ਜੋ ਹਿੱਸੇ ਤੁਹਾਡੇ ਆਈਆਂ, ਨਾਲ ਸਿਆਣਪ ਵਰਤੋ ਭਾਈ ਫੇਰ ਹੋਣ ਰਸ਼ਨਾਈਆਂ। ਓ ਕਿਲੇ ਕੋਠੀਆਂ ਦੇਖ ਬਗਾਨੇ ਐਵੇਂ ਨਾ ਘਬਰਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਵਕਤ ਲੰਘਾਓ। ਆ ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਹੱਸ ਟਾਈਮ ਲੰਘਾਓ।
ਓ ਮਿੱਠਤ ਨਿਮਰਤਾ ਸਹਿਣਸ਼ੀਲਤਾ ਦਇਆ ਖਿਮਾ ਨੂੰ ਧਾਰੋ। ਹੋ ਮੱਤਾਂ ਦੇਵੋ ਫੇਰ ਕਿਸੇ ਨੂੰ ਆਪਣਾ ਆਪ ਸਵਾਰੋ। ਮੱਤਾਂ ਦੇਵੋ ਫੇਰ ਕਿਸੇ ਨੂੰ ਆਪਣਾ ਆਪ ਸਵਾਰੋ। ਫੁੱਲ ਬਣ ਕੇ ਖੁਸ਼ਬੂਆਂ ਵੰਡੋ, ਜਗਤ ਬਾਗ ਮਹਿਕਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਹੱਸ ਵਕਤ ਲੰਘਾਓ। ਏ ਦੁਨੀਆ ਮੇਲਾ ਚਾਰ ਦਿਨਾਂ ਦਾ, ਪਿਆਰ ਨਾਲ ਟਾਈਮ ਲੰਘਾਓ।
ਹੋ ਰੇਵਤੀ ਸ਼ਰਮਾ ਅਰਜ ਗੁਜ਼ਾਰੇ ਛੰਦ ਦਬਈਆ ਗਾ ਕੇ, ਆਜੋ ਸੱਜਣੋ ਮਿਲੀਏ ਆਪਾਂ ਗਲ ਗਲ ਬੱਕੜੀ ਪਾ ਕੇ। ਹੋ ਬਰਮਾਨੰਦ ਗੁਰੂ ਜੀ ਕਹਿ ਗਏ ਸੱਭਿਆਚਾਰਕ ਗਾਓ, ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਕੇ ਵਕਤ ਲੰਘਾਓ। ਇਹ ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਹੱਸ ਸਮਾਂ ਲੰਘਾਓ।
ਓ ਪਿਆਰ ਦਾ ਸੌਦਾ ਪਿਆਰ ਨਾ ਕਰੀਏ, ਪਿਆਰ ਦਾ ਸੌਦਾ ਪਿਆਰ ਨਾ ਕਰੀਏ, ਮਤਲਬ ਹੱਲ ਨਾ ਕਰੀਏ। ਓ ਲੇਖਾ ਜੋਖਾ ਹੋਣਾ ਅੱਗੇ, ਓ ਮਾਲਕ ਤੋਂ ਡਰੀਏ। ਓ ਰਿਸ਼ੀ ਰੇਵਤੀ ਲਿਖੇ ਬਰਾੜਾ, ਗੁਣ ਪ੍ਰਭੂ ਦੇ ਗਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਵਕਤ ਲੰਘਾਓ। ਏ ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਵਕਤ ਲੰਘਾਓ।